ਪਵਨ ਕੁਮਾਰ ਜੀ।
ਕਿੱਥੋਂ ਰਹਿਣ ਵਾਲੇ ਹੋ?
ਸ਼ਕਤੀ ਨਗਰ ਦੇ।
ਕੀ ਮਾਮਲਾ ਸਾਰਾ?
ਮਾਮਲਾ ਮਾੜਾ ਜਿਹਾ ਇਹੋ ਹੀ ਹੈਗਾ, ਕੁੜੀ ਨੂੰ ਚਾਰ ਪੰਜ ਵਾਰੀ ਇਹਨਾਂ ਨੂੰ ਮਾਰ ਕੇ ਕੁੱਟੇ ਕੇ ਭੇਜਿਆ, ਫਿਰ ਅਸੀਂ ਭੇਜ ਦਿੰਦੇ ਆ, ਚਾਰ ਬੰਦੇ ਵਿੱਚ ਪੈ ਜਾਂਦੇ ਸੀ।
ਹੂੰ
ਹਾਂ, ਇਹੋ ਹੀ ਸਹੁਰੇ ਵਾਲੇ, ਇਹਦਾ ਮੇਰਾ ਜਵਾਈ ਦੇ ਵਿੱਚ ਸੱਸ ਦੇ ਨਾਲ ਜਿਹੜੀ ਨਨਾਣ ਹੈਗੀ ਆ, ਅ, ਜਵਾਈ ਦਾ ਨਾਂ ਰਾਜਨ।
ਕੀ ਨਾਮ ਇਹਦਾ ਨਾਮ ਕੀ ਆ?
ਭਾਜੀ, ਕੀ ਕਹਿਣਾ ਚਾਹੁੰਦੇ ਹੋ? ਕੁੜੀ ਦੇ ਚੂੜਾ ਹੱਥੀ ਹੈ, ਕਿੰਨੀ ਦੇਰ ਹੋਈ ਵਿਆਹ ਨੂੰ?
ਉਹ ਮਾਰੇ ਪੰਜ ਛੇ ਮਹੀਨੇ ਹੀ ਹੋਏ ਹਲੀ, ਪੰਜ ਛੇ ਵਾਰੀ ਕੱਢਤਾ ਇਹਨਾਂ ਨੇ।
ਵਜ੍ਹਾ ਕੀ ਹੈ ਸਰ ਮਾਰਨ ਦੀ?
ਅੱਜ ਇੰਨੀ ਮਾਰ ਮਾਰੀ, ਸਾਰੇ ਮਹੱਲੇ ਵਾਲੇ ਆ ਗਏ, ਮੈਨੂੰ ਫੇਰ ਪਤਾ ਲੱਗਾ ਵਾ, ਮਹੱਲੇ ਵਾਲੇ ਆ ਗਏ।
ਕੁੱਟਮਾਰ ਕਰਦੇ, ਕੀ ਵਜ੍ਹਾ ਕੀ?
ਭਈਆ ਕੁਛ ਵੀ ਨਹੀਂ, ਕੋਈ ਕੰਮ ਨਹੀਂ, ਕੋਈ ਕਾਰ ਨੂੰ ਘਰ ਕੱਖ ਨਹੀਂ ਹੁੰਦਾ ਇਹਨਾਂ ਦੇ, ਤੇ ਕੁੜੀ ਭੁੱਖੇ ਭਾਣੇ ਕੰਮ ਲੱਗੀ ਰਹਿੰਦੀ ਹੈ, ਜਿੱਲੇ ਕੋਈ ਕਹਿ- ਕਹਿੰਦੀ ਤਾਂ ਕੋਈ ਮਾਰਨ ਨੂੰ ਪੈਂਦੇ ਆ।
ਥੱਲੇ ਕਰ ਲਾ ਜੀ। ਕਿੰਨਾ ਚਿਰ ਹੋਇਆ ਵਿਆਹ ਨੂੰ?
ਹੋਏ ਪੰਜ ਛੇ ਮਹੀਨੇ ਹੋਏ ਹਾਲੀ।
ਅੱਜ ਕੀ ਹੋਇਆ?
ਅੱਜ ਮੈਨੂੰ ਪਤਾ ਹੀ ਨਹੀਂ ਹੈ, ਮੈਨੂੰ ਤੇ ਮਹੱਲੇ ਵਾਲਿਆਂ ਨੇ ਦੱਸਿਆ ਵਾ।
ਅੱਜ ਇਲਾਕਾ ਵਾਸੀ ਕਹਿ ਰਹੇ ਕਿ ਕੱਪੜੇ ਲਾਹ ਕੇ ਇਹਨੂੰ ਕੁੱਟਿਆ ਵੀ ਗਿਆ।
ਆਹੋ, ਉਹ ਕਿਹਾ ਵਾ, ਉਹ ਮੈਨੂੰ ਵੀ ਦੱਸਿਆ ਉਹਨਾਂ ਨੇ।
ਦੱਸੋ ਮਾੜਾ ਜਿਹਾ। ਕੀ ਕਹਿੰਦੇ ਨੇ?
ਉਹਨਾਂ ਨੇ ਕਿਹਾ ਵੀ ਇੱਦਾਂ ਤਾਂ ਕੁੜੀ ਨੂੰ ਮਾਰ ਦੇਣਾ ਸੀ, ਅਸੀਂ ਨਾ ਜਾਂਦੇ ਮੌਕੇ ਤੇ।
ਹੂੰ
ਇਹਨਾਂ ਨੇ ਫ-
ਤੇ ਇਲਾਕਾ ਵਾਸੀਆਂ ਵੱਲੋਂ ਇਹ ਵੀ ਕਿਹਾ ਗਿਆ ਦਹੇਜ ਦੀ ਮੰਗ ਵੀ ਕੀਤੀ ਜਾਂਦੀ ਸੀ ਇਹਨਾਂ।
ਆਹ ਤੇ ਮੰਗਦੇ ਸੀ, ਅਸੀਂ ਮਾੜੇ ਬੰਦੇ ਸੀ ਤੇ ਫਾਬ ਕਰ ਕਰਾ ਕੇ ਤੇ ਕੱਢ ਕੇ ਛੋਟ ਮਾੜਾ ਚੰਗਾ ਕਰਕੇ ਦਿੱਤਾ ਵਾ।
ਹਾਂਜੀ।
ਅੱਜ ਪਹਿਲੀ ਵਾਰ ਮਾਰਿਆ, ਪਹਿਲਾਂ ਵੀ ਮਾਰਦਾ?
ਅੱਗੇ ਪੰਜ ਛੇ ਵਾਰੀ ਮਾਰਿਆ ਮਾੜਾ ਜਿਹਾ, ਉਹ ਦੁਨੀਆ ਨਾਲ ਨਾਲ ਪੰਜ ਸੱਤ ਜਣੇ ਨਾਲ ਲੈ ਆਂਦੇ ਸੀ, ਮੁਕਾ ਦਿੰਦਾ ਸੀ, ਚੱਲ ਵਿੱਚ ਬਹਿ ਗਏ, ਨਹੀਂ ਅੱਗੋਂ ਤੋਂ ਗਲਤੀ ਨਹੀਂ ਹੋਏਗੀ।
ਹੂੰ ਹੁਣ ਤੁਸੀਂ ਕੀ ਮੰਗ ਰੱਖਦੇ ਜੇ?
ਹੁਣ ਫੇਰ ਹੋਈ। ਹੁਣ ਅਸੀਂ ਮੰਗ ਕੁੜੀ ਇੱਥੇ ਵਸਾਣੀ ਨਹੀਂ, ਅਸੀਂ ਕੁੜੀ ਮਰਵਾਣੀ ਨਹੀਂ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਇਹ ਸਾਰਾ ਮਾਮਲਾ ਪੁਲਿਸ ਨੂੰ ਤੁਹਾਡੇ ਵੱਲੋਂ ਦੱਸਿਆ ਗਿਆ ਜੀ?
ਹਾਂਜੀ,
ਪੁਲਿਸ ਨੂੰ ਦੱਸਿਆ ਇਸ ਬਾਰੇ?
ਉਹ ਅੰਦਰ ਗਏ ਆ, ਪਰਚਾ ਕਟਾ ਲਗੇ ਬਸ।
ਹੂੰ, ਕੀ ਚਾਹੁੰਦੇ ਹੋ ਤੁਸੀਂ?
ਹੁਣ ਇਹੋ ਚਾਹੁੰਦੇ ਪਰਚਾ ਕਟਾਣਾ ਬਸ, ਅਸੀਂ ਕੁੜੀ ਨੂੰ ਨਹੀਂ ਵਸਾਣਾ ਸਿੱਧੀ, ਕੁੜੀ ਨੂੰ ਮਾਰਨਾ ਥੋੜਾ ਵਾ, ਕੁੜੀ ਨੂੰ ਮਾਰਨਾ ਨਹੀਂ ਮਹਾਰਾਜ ਅਸੀਂ।
ਹੂੰ
ਇਹ ਰਿਸ਼ਤਾ ਤੁਹਾਡੇ ਕਿ- ਕਿਸੇ ਨੇ ਕਰਵਾਇਆ ਸੀ ਜਾਂ ਕਿਸ ਤਰ੍ਹਾਂ ਸੀਗਾ ਪਤਾ?
ਮੇਰੀ ਭੈਣ ਵਿੱਚ ਪਈ ਆ, ਹੋਰ ਉਹਨਾਂ ਦੇ ਰਿਸ਼ਤੇਦਾਰ ਉਧਰੋਂ ਪਏ ਆ।
ਤੇ ਪਹਿਲੇ ਕੁਝ ਪਤਾ ਸੀ ਕਿ ਇਸ ਤਰ੍ਹਾਂ ਦਾ ਕੋਈ?
ਪਹਿਲੇ ਵੀ ਇਹਨਾਂ ਨੇ ਦੋ ਨੂੰਹਾਂ ਰੱਖੀਆਂ ਵਾ, ਉਹ ਦੋਨੇ ਨਹੀਂ ਵਸਾਈਆਂ ਗਈਆਂ, ਉਹਨਾਂ ਨੂੰ ਵੀ ਘਰੋਂ ਕੱਢਤਾ।
ਪਹਿਲਾਂ ਮੁੰਡਾ ਹੀ ਮਾਰਦਾ ਜਾਂ ਪਰਿਵਾਰ ਵਾਲੇ ਵੀ?
ਮੁੰਡਾ ਮਾਰਦਾ, ਇਹਦੀ ਨਨਾਣ ਮਾਰਦੀ ਹੈ, ਮੁੰਡੇ
ਹੂੰ
ਇਲਾਕਾ ਵਾਸੀਆਂ ਵੱਲੋਂ ਕਿਹਾ।
ਦੀ ਭੈਣ ਮਾਰਦੀ ਹੈ, ਤੇ ਸੱਸ ਵੀ ਨਾਲ ਰਲੀ, ਇੱਕ ਸਹੁਰਾ ਹੈਗਾ ਜਿਹੜਾ ਮਾੜੀ ਮੋਟੀ ਉਹਦੀ ਮਦਦ ਕਰਦਾ।
ਅੱਛਾ, ਕਿਉਂ? ਬੇਟੀ ਨੇ ਦੱਸਿਆ ਨਹੀਂ ਵਜ੍ਹਾ ਮਾਰਨ ਦੀ?
ਵਜ੍ਹਾ ਇਹੋ ਹੀ ਤੁਹਾਨੂੰ ਦੱਸਣ ਦੇ ਡਿਆ ਵਾਂ ਵੀ ਖਾਣ ਪੀਣ ਨੂੰ ਕੁਛ ਨਹੀਂ ਹੈ, ਕੰਮ ਕਰਾਈ ਜਾਣਾ, ਉਹ ਭੈ ਭੁੱਖਿਆ ਕੰਮ ਹੁੰਦਾ ਕਿਸੇ ਕੋ,
ਹੂੰ ਹੂੰ ਦਾਜ ਹੂੰ
ਉਹ ਤਾਂ ਦਾਜ ਮੰਗਦੇ ਆ। ਸਿੱਧੀ ਜਿਹੜੀ ਗੱਲ ਆ, ਸਾਡੀ ਨਹੀਂ ਦੇ ਸਕਦੇ ਅਸੀਂ ਤੇ ਆਮ ਮਿਹਨਤ ਮਜ਼ਦੂਰੀ ਕਰਨ ਵਾਲੇ। ਪੈਦਲ ਮੈਂ ਆਇਆ ਉੱਥੋਂ, ਮੈਨੂੰ ਮੁੰਡੇ ਲੈ ਕੇ ਆਏ ਆ, ਆ ਮੈਂ ਬੰਕੇ ਬਿਹਾਰੀ ਗਲੀ 'ਚ ਕੰਮ ਕਰਦਾ।
ਹੂੰ ਹੂੰ
ਮੇਰਾ ਨਾਮ ਰੇਨੂ ਮਹਾਜਨ ਹੈ, ਧਰਮਪੁਰਾ ਗਲੀ ਨੰਬਰ ਪੰਜ, ਜੋੜਾ ਫਾਟਕ।
ਕਿੱਥੋਂ ਰਹਿੰਦੇ? ਕੀ ਮਾਮਲਾ ਸਾਰਾ ਇਹ?
ਮਾਮਲਾ ਇਹ ਹੈ ਕਿ ਭਾਜੀ ਸਾਡੇ ਸਾਹਮਣੇ ਇੱਕ ਕੁੜੀ ਦਾ ਬੇਟੀ ਦਾ ਵਿਆਹ ਹੋਇਆ, ਚਾਰ ਮਹੀਨੇ ਹੋਏ ਆ, ਤੇ ਉਹਦੇ ਘਰ ਵਾਲੇ ਨੇ ਘੱਟੋ ਘੱਟ ਉਹਨੂੰ ਚਾਲੀ ਵਾਰੀ ਮਾਰਤਾ ਵਾ।
ਹੂੰ ਹੂੰ
ਕਦੀ ਬਾਹਾਂ ਨੂੰ ਨੀਲ ਮਾਰਦਾ, ਕਦੀ ਕੁਛ ਮਾਰਦਾ, ਕਦੀ ਚਾਰ ਵਾਰੀ ਦੇ ਵਿੱਚ ਚਾਰ ਮਹੀਨੇ ਚਾਰ ਵਾਰੀ ਤੇ ਉਹਨੂੰ ਪੇਕੇ ਕੱਢ ਦਿੱਤਾ।
ਹੂੰ ਕੀ ਨਾਮ ਆ?
ਮਹੀਨਾ ਮਹੀਨਾ ਪੇਕੇ ਵਿਚਾਰੀ ਲਾ ਕੇ ਆਂਦੀ ਹੈ। ਹੁਣ ਕੁੜੀ ਦਾ ਕੀ ਨਾਂ ਹੈ ਪਤਾ ਨੀ, ਨਾਂ ਨਹੀਂ ਪਤਾ ਹੈ ਉਹਦਾ ਕੁੜੀ ਦਾ।
ਅੱਛਾ, ਹੂੰ ਕਿਉਂ ਮਾਰਦਾ ਉਹ?
ਤੇ ਵੈਸੇ ਹੀ ਭਾਜੀ ਮੇਨ ਗੱਲ ਹੈ, ਨਾ ਨਨਾਣ ਭੈਣ ਉਹਦੀ ਵਸਣ ਦਿੰਦੀ, ਨਾ ਮਾਂ ਵਸਣ ਦਿੰਦੀ। ਮਾਂ ਕਹਿੰਦੀ ਹੈ ਕਿ ਮੈਂ ਆਪਣੇ ਮੁੰਡੇ ਦਾ ਘਰ ਵਸਣ ਦੇਣਾ, ਆਪਣੀ ਨੂੰਹ ਨੂੰ ਮੁੰਡੇ ਦੇ ਲਾਗੇ ਲੱਗਣ ਨਹੀਂ ਦੇਣਾ, ਠੀਕ ਹੈ ਨਾ?
ਹੂੰ
ਉੱਥੇ ਨੂੰਹ ਕਿੱਥੇ ਗਲਤ ਹੋਈ? ਠੀਕ ਹੈ।
ਕਾਰਨ ਕੀ ਲੜਾਈ ਦਾ ਇਹਨਾਂ ਦਾ?
ਲੜਾਈ ਦਾ ਕਾਰਨ ਕੁਛ ਨਹੀਂ, ਤੂੰ ਆਈ ਹੈ ਕੁਛ, ਤੂੰ ਵਿਆਹ ਦਾਜ ਦੂਜ ਨਹੀਂ ਲਿਆਂਦਾ, ਇਹੋ ਜਿਹੀਆਂ ਗੱਲਾਂ ਕਰਨੀਆਂ, ਮਾਰਨਾ ਕੁੱਟਣਾ। ਅੱਜ ਤੇ ਭਾਜੀ ਬਹੁਤੀ ਹੱਦ ਹੋ ਗਈ। ਮੈਂ ਤੇ ਆਪਣੇ ਘਰ ਸੁੱਤੀ ਦੀ, ਉਹਨਾਂ ਨਾਲ ਦੀ ਗੁਆਂਢੀ ਦੀ ਕੁੜੀ ਆਈ ਮੈਨੂੰ ਬੁਲਾਉਣ ਦੌੜਦੀ ਦੌੜਦੀ, ਕਹਿੰਦੀ ਆਂਟੀ ਉਹਨੂੰ ਬਚਾ ਲਓ, ਨਹੀਂ ਤੇ ਉਹਨੇ ਮਰ ਜਾਣਾ ਜੇ।
ਹੂੰ
ਭਾਜੀ ਨੇ ਦਰਵਾਜ਼ਾ ਬੰਦ ਕੀਤਾ ਦਾ ਸੀ, ਅੰਦਰ ਉਹਨੂੰ ਕੁੱਟਦਾ ਪਿਆ ਸੀ। ਦਰਵਾਜ਼ਾ ਮੈਂ ਭੰਨਿਆ, ਉਹਨੇ ਖੋਲਿਆ ਹੀ ਨਾ।
ਠੀਕ ਹੈ, ਮੈਂ ਦਰਵਾਜ਼ੇ ਨਾਲ ਥੋੜਾ ਨਾ ਛੇਕ ਚ ਝਾਤੀ ਮਾਰੀ ਭਾਜੀ, ਜ਼ਮੀਨ 'ਚ ਕੁੜੀ ਨੂੰ ਪੂਰੇ ਨੰਗੇ ਤਰੀਕੇ ਨਾਲ ਬਿਠਾਇਆ ਦਾ ਸੀ ਤੇ ਨੰਗੇ ਕਰਕੇ ਮਾਰਦਾ ਪਿਆ, ਅਲਫ ਨੰਗਾ ਕਰਕੇ ਉਹਨੂੰ ਕੁੱਟਦਾ ਪਿਆ ਸੀ, ਮਾਰਦਾ ਪਿਆ ਸੀ। ਨਹੀਂ, ਅੰਦਰ ਸਿਰਫ ਘਰ ਵਾਲਾ ਹੀ, ਬਾਕੀ ਨਨਾਣ ਬਾਹਰ ਹੀ, ਸੱਸ ਬਾਹਰ ਸੀ।
ਮੁੰਡਾ
ਕਿਵੇਂ ਬਚਾਇਆ ਫਿਰ ਤੁਸੀਂ?
ਆ
ਬਚਾਇਆ ਅਸੀਂ ਸਾਰੀ
ਸਾਰੀ ਗਲੀ ਪ- ਸਰ ਸਾਰੀ ਗਲੀ ਪਈ ਫਿਰ ਸਾਰੀ
ਬੂਹੇ ਤੋੜੇ, ਬੂਹੇ ਤੋੜੇ ਅਸੀਂ।
ਹਾਂਜੀ।
ਸਾਰੀ ਗਲੀ ਵਾਲੇ ਅਸੀਂ ਗਏ ਆ, ਅਸੀਂ ਦਰਵਾਜ਼ਾ ਖੜਕਾ
ਗਲੀ ਪਈ।
ਹਾਂ,
ਕੇ ਕੁੜੀ ਨੂੰ ਅੰਦਰ ਬਾਹਰ ਕਢਵਾਇਆ, ਬਾਹਰ ਲੈ ਕੇ ਆਏ ਆ। ਥੋੜੀ ਦੇਰ ਨੂੰ ਫਿਰ ਮੁੰਡਾ ਭੱਜ ਗਿਆ।
ਮੈਂ ਠੁੱਡ ਮਾਰੇ। ਹਾਂ,
ਇਸ ਤੋਂ ਪਹਿਲਾਂ ਵੀ ਇਹੀ ਕੰਮ?
ਕੀ ਹਾਲਾਤ ਸੀ ਉਹਦੇ, ਕਿਸ ਤਰ੍ਹਾਂ ਦੇ ਹਾਲਾਤ ਬਣੇ ਸੀ ਉਹਦੇ?
ਬਹੁਤ ਹਾਲਾਤ ਮਾੜੇ ਸੀ ਵਿਚਾਰੀ ਦੇ।
ਹਾਲਾਤ ਬਹੁਤ ਬੁੱਲ ਸੁੱਜਿਆ, ਕਦੇ ਲੱਤ ਲੱਤ ਲੰਗਾ ਕੇ ਤੁਰਦੀ ਪਈ ਸੀ,
ਕੁਰਸੀ ਨਾਲ ਮੂੰਹ ਜਾਇਆ ਉਹਦੇ।
ਜੀ।
ਮਤਲਬ ਕਿ ਬਹੁਤ ਮਾੜੀ ਕੰਡੀਸ਼ਨ ਸੀ।
ਸਰ, ਅੱਗੋਂ ਨਨਾਣ ਕਹਿੰਦੀ ਆ ਕਿ ਨਾ।
ਮੈਂ ਇੱਕ ਮੇਨ ਦਾਜ ਦਾ ਕਰਕੇ
ਦਾਜ ਦਾ ਵੀ ਕਹਿਣ ਡਈ ਹੈ, ਗਰੀਬ ਹੈਗਾ, ਉਂਝ ਕਹਿੰਦੇ ਅਸੀਂ ਰਿਸ਼ਤੇਦਾਰੀਆਂ 'ਚ ਵਿਆਹਿਆ ਵਾ। ਰਿਸ਼ਤੇਦਾਰੀਆਂ ਏਦਾਂ ਹਾਲਤ ਥੋੜੀ ਕਰੀ ਹੁੰਦੀ ਭਾਜੀ।
ਅੱਜ ਪਹਿਲੀ ਵਾਰ ਹੋਇਆ?
ਭਾਜੀ ਨਨਾਣ ਵੀ ਨਹੀਂ ਵਸਣ ਦਿੰਦੀ, ਨਨਾਣ ਦੇ ਸੱਸ ਨੇ
ਨਾ, ਹਰ ਮਹੀਨੇ, ਹਰ ਮਹੀਨੇ
ਅੱਜ
ਭਾਜੀ।
ਮਾਰਦੇ।
ਇੱਕ ਮਿੰਟ ਭੈਣ, ਅੱਜ ਪਹਿਲੀ ਵਾਰ ਹੋਇਆ?
ਚਾਰ ਚਾਰ ਮਹੀਨਿਆਂ 'ਚ ਘੱਟੋ ਘੱਟ ਪੰਜਾਹ ਵਾਰੀ, ਚਾਰ ਮਹੀਨੇ ਪੰਜਾਹ।
ਹੂੰ।
ਮੈਂ ਤਾਂ ਅੱਗੇ ਕੁੜੀ ਨੂੰ ਕਿਹਾ, ਮੈਂ ਕਿਹਾ ਹੁਣ ਤੂੰ ਅਗਰ ਜਾਏਂਗੀ ਤਾਂ ਤੂੰ ਗਲਤ ਹੋਏਗੀ, ਮੈਂ ਕਿਹਾ ਅਗਰ ਮਰਨਾ ਤੇ ਫਿਰ ਚੱਲ ਜੀ।
ਅੱਜ ਕਿੱਥੇ ਆਏ ਤੁਸੀਂ ਹੁਣ?
ਅੱਜ ਅਸੀਂ ਸਾਰੀ ਗਲੀ ਵਾਲਿਆਂ ਨੇ, ਮੈਂ ਨਹੀਂ, ਸਾਰੀ ਗਲੀ ਵਾਲਿਆਂ ਨੇ ਇਹਦਾ ਕੁੜੀ ਵਿਚਾਰੀ ਦਾ ਸਾਥ ਦਿੱਤਾ ਹੈ, ਭੈਣਾਂ ਨੇ, ਭਰਾਵਾਂ ਨੇ, ਸਾਰਿਆਂ ਨੇ ਸਾਥ ਦਿੱਤਾ ਹੈ।
ਹੂੰ। ਪੁਲਿਸ ਦਾ।
ਤੇ ਅਸੀਂ ਘੱਟੋ ਘੱਟ ਅਸੀਂ ਹਜ਼ਾਰ ਬੰਦਾ ਗਲੀ 'ਚ ਇਕੱਠਾ ਹੋ ਗਿਆ ਸੀ ਤੇ ਹੁਣ ਥਾਣੇ ਵਾਲਿਆਂ ਨੇ ਸਾਨੂੰ ਪੰਜ ਸੱਤ ਜਣਿਆਂ ਨੂੰ ਕਿਹਾ ਕਿ ਤੁਸੀਂ ਇੱਧਰ ਆਓ।
ਹੂੰ।
ਤੇ ਬਾਕੀ ਬਾਕੀ ਚਲੋ ਹੁਣ ਜੋ ਕਰਨਗੇ ਸਾਰੀ ਅਸੀਂ ਦੱਸਦੀ, ਸਾਰੇ ਅੰਦਰ ਜਿਹੜੇ
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ, ਕੀ ਮੰਗ ਕਰਦੇ?
ਕੀ ਕੀ- ਕੀ ਚਾਹੁੰਦੇ ਹੋ ਤੁਸੀਂ ਹੁਣ?
ਭਾਜੀ ਹੋਰੀ ਵੀ ਹੈਗੇ ਆ। ਚਾਹਣਾ ਹੁਣ ਦੇਖੋ ਅਸੀਂ, ਮੈਂ ਕੀ ਚਾਹਣਾ, ਜਿਹਦਾ ਨਾਲ ਬੀਤੀ ਹੁਣ ਕੁੜੀ ਦੱਸ ਸਕਦੀ ਹੈ। ਕੁੜੀ ਕਹਿੰਦੀ ਮੈਂ ਨਹੀਂ ਰਹਿਣਾ।
ਕੁੜੀ ਦੀ ਸੱਟ ਲੱਗੀ ਹੋਣੀ?
ਪਹਿਲੇ ਬੜੀਆਂ ਲੱਗੀਆਂ, ਹੁਣ ਵੀ ਲੱਗੀ, ਹੁਣ ਲੱਗੀ ਇੱਥੇ ਨਹੀਂ ਨੀਲ ਕਦੀ ਮੈਂ ਪੰਦਰਾਂ ਦਿਨ।
ਲੱਗੀਆਂ, ਹੁਣ ਲੱਗੀਆਂ ਲੱਤਾਂ ਤੇ ਲੱਗੀਆਂ, ਉਹ ਨਹੀਂ ਤੁਰਿਆ ਜਾਂਦਾ। ਇੱਥੇ ਲੱਗੀ ਲੱਕ 'ਚ ਲక్ష్ਮੀ।
ਕਿੱਥੋਂ ਰਹਿਣ ਵਾਲੇ ਹੋ?
ਇਹ ਧਰਮਪੁਰਾ ਪੰਜ ਨੰਬਰ ਗਲੀ।
ਕੀ ਮਾਮਲਾ ਸਾਰਾ ਇਹ?
ਇਹਨਾਂ ਨੇ ਜੀ, ਮੈਂ ਹੁਣ ਅਸੀਂ ਉਸ- ਸਾਡੇ ਸਾਹਮਣੇ ਕੁੜੀ ਗਈ ਬੁਲਾਉਣ, ਆਂਟੀ ਜੀ ਆਓ, ਮਾਰਦੇ ਉਹਨੂੰ।
ਥੱਲੇ ਕਰੋ।
ਮੈਂ ਭੱਜੀ ਗਈ ਆ, ਇਹ ਉਹਨਾਂ ਨੇ ਬੂਹਾ ਬੰਦ ਕੀਤਾ। ਅਸੀਂ ਧੱਕਾ ਮਾਰ ਕੇ ਤਿੰਨੇ ਜਣੇ ਅੰਦਰ ਵੜ ਗਈਆਂ ਉਹਨਾਂ ਦੇ।
ਹੂੰ।
ਸਾਨੂੰ ਅੰਦਰ ਵੜਨ ਨਹੀਂ ਦਿੰਦੇ। ਧੱਕਾ ਮਾਰਿਆ, ਬੂਹਾ ਮਾਰ ਮੁੜ ਕੇ ਅੰਦਰ ਵੜਿਆ। ਮੁੜ ਕੇ ਅਸੀਂ ਕੋਠੇ ਗਈਆਂ ਵਾ, ਮੈਂ ਠੁੱਡ ਮਾਰੇ ਆ, ਲੱਤਾਂ ਮਾਰੀਆਂ ਬੂਹੇ ਨੂੰ, ਇਹ ਨਾਲ ਝਾਤੀਆਂ ਮਾਰੀਆਂ ਤੇ ਇਹ ਨੰਗਿਆ ਕਰਕੇ ਇਹਨੂੰ ਮਾਰਨ ਦੇ ਸੀ ਅੰਦਰ।
ਕੌਣ ਮਾਰਨੇ?
ਇਹ ਇਹ ਆਹ ਮੁੰਡਾ ਮਾਰਨ ਦਿਆ ਸੀ, ਘਰ ਵਾਲਾ ਦਾ ਘਰ ਵਾਲਾ ਮਾਰਨ ਦਿਆ ਸੀ।
ਕੀ ਨਾ? ਅੱਛਾ।
ਮੈਂ ਕਿਹਾ ਰਾਜੇ ਨਾ ਮਾਰ, ਰਾਜੇ ਨਾ ਮਾਰ, ਬੂਹਾ ਖੋਲ ਰਾਜੇ, ਬੂਹਾ ਖੋਲ ਦੇ, ਮਰ ਜਾਣਾ ਈ। ਕਹਿੰਦੇ ਨਾ, ਕਹਿੰਦੇ ਮਰ ਜਾ, ਮਰ ਜਾ, ਮਾਰ ਦੇ, ਮਾਰ ਦੇ ਰਾਜੇ, ਜੋ ਹੈਗਾ ਮਾਰ ਦੇ, ਮਾਰ ਦੇ ਅਜੇ ਨੂੰ, ਮਾਰ ਮਾਰ ਇਹਨੂੰ। ਅਸੀਂ ਜੇ ਅਸੀਂ ਠੁੱਡ ਮਾਰੇ ਬੂਹੇ ਨੂੰ ਤੇ ਫੇਰ ਉਹਨੇ ਬੜੀ ਮੁਸ਼ਕਲ ਨਾਲ ਅਸੀਂ ਠੁੱਡ ਮਾਰ ਕੇ ਬੂਹਾ ਖੁਲਾਇਆ ਉਹਦੇ ਕੋਲ ਤੇ ਇਹਨਾਂ ਨੇ ਝਾਤੀਆਂ ਮਾਰੀਆਂ ਐ ਕਰਕੇ, ਨੰਗੇ ਕੱਪੜੇ ਪਾਏ, ਉਹਦੇ ਕੱਪੜੇ ਜੇ ਪਾਟੇ ਸੀ, ਬਲੇਟ ਕੇ ਤੇ ਥੱਲੇ ਸੁੱਟਦੇ, ਜਿਹੜੇ ਨਵੇਂ ਕੱਪੜੇ ਕੱਢੇ ਉਹਨੂੰ ਪਾ ਤੇ।
ਅੱਜ ਪਹਿਲੀ ਵਾਰ ਮਾਰਿਆ ਜਾਂ ਪਹਿਲਾਂ ਮਾਰਦਾ?
ਪਹਿਲੇ ਮਾਰਦੇ ਪਏ ਆ, ਬਹੁਤ ਜ਼ਿਆਦਾ ਮਾਰਦੇ ਆ, ਇੱਥੇ ਅੱਖ ਤੇ ਨੀਲ ਪਾਇਆ ਇੱਥੇ ਰਾਜਨ।
ਲੜਕੇ ਦਾ ਕੀ ਲੜਕੇ ਦਾ ਕੀ ਨਾਮ ਹੈ ਜੀ?
ਰਾਜਨ ਰਾਜਨ ਇੱਥੇ ਵਾ।
ਕੀ ਨਾਮ ਮੁੰਡੇ ਦਾ? ਹੂੰ। ਮੁੰਡਾ ਹੀ ਮਾਰਦਾ ਜਾਂ ਪਰਿਵਾਰ ਵਾਲੇ ਵੀ?
ਨਹੀਂ, ਅਹ ਸੱਸ ਨੇ ਮਾਰਿਆ ਇੱਕ ਦਿਨ, ਸੱਸ ਨੇ ਕੁੱਟੀ ਆ, ਸੱਸ ਨੇ ਮਾਰਿਆ। ਨਹੀਂ, ਉਹਨੇ ਮਾਰਿਆ, ਸੱਸ ਨੇ ਮਾਰਿਆ। ਅੱਗੇ ਕਹਿੰਦੀ ਦੱਸਿਆ ਨਾ ਨਾ ਨੇ ਹੁਣ ਮਾਰਿਆ ਜੀ, ਠੁੱਡ ਮਾਰੇ ਬੜੀ ਜ਼ੋਰ ਦੀ ਉਹਨੂੰ ਤੇ ਲੱਤਾਂ ਨੇ
ਅੱਜ ਤੁਸੀਂ ਅੱਜ ਕਿੰਨੇ ਕਿੰਨੇ
ਮੇਨ ਅੱਜ ਮੇਨ ਦਾਜ ਦੇ ਕਾਰਨ ਮਾਰਦੇ ਆ ਜੀ?
ਮਾਰੇ, ਵਾਲ ਫੜੇ ਉਹਦੇ, ਵਾਲ ਫੜੇ, ਕੁੱਟਿਆ ਦਾ।
ਮੇਨ ਦਾਜ ਦੇ ਕਾਰਨ ਮਾਰਦੇ ਆ?
ਭਾਜੀ ਮੈਂ।